ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਆਪਾਂ ਗੁਰਦੁਆਰੇ ਵਿੱਚ ਮਿਲਣ ਵਾਲਾ ਕੜਾ ਪ੍ਰਸ਼ਾਦ ਦੀ ਰੈਸਪੀ ਲੈ ਕੇ ਆਏ ਹਾਂ। ਖਾਣ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਲੱਗਦਾ ਹੈ। ਇਹ ਕੜਾ ਪ੍ਰਸ਼ਾਦ ਸਾਰਿਆਂ ਨੂੰ ਬਹੁਤ ਹੀ ਜ਼ਿਆਦਾ ਪਸੰਦ ਆਉਂਦਾ ਹੈ। ਇੱਕ ਵਾਰ ਤੁਸੀਂ ਇਸ ਤਰੀਕੇ ਨਾਲ ਬਣਾ ਕੇ ਜ਼ਰੂਰ ਦੇਖੋ। ਪੂਰੇ ਆਪਾਂ ਵਧੀਆ ਤਰੀਕੇ ਨਾਲ ਦੱਸਾਂਗੇ ਕਿ ਕਿੰਨਾ ਮੇਜਰਮੈਂਟ ਹੋਣਾ ਚਾਹੀਦਾ ਹੈ ਤੇ ਇੱਕ ਵਾਰ ਤੁਸੀਂ ਜ਼ਰੂਰ ਬਣਾਓ ਇਸ ਤਰੀਕੇ ਨਾਲ। ਸਭ ਤੋਂ ਪਹਿਲਾਂ ਆਪਾਂ ਇੱਕ ਪਤੀਲੇ ਵਿੱਚ 3 ਕਟੋਰੀ ਪਾਣੀ ਲਵਾਂਗੇ, ਯਾਨੀ ਕਿ 3 ਕੱਪ ਪਾਣੀ ਲਵਾਂਗੇ ਤੇ 1 ਕੱਪ ਮੈਂ ਇੱਥੇ ਚੀਨੀ ਲਈ ਹੈ ਤੇ ਚੀਨੀ ਨੂੰ ਆਪਾਂ ਘੁਲਣ ਤੱਕ ਪਕਾਵਾਂਗੇ। ਇਹਦੀ ਚਾਸ਼ਨੀ ਆਪਾਂ ਬਿਲਕੁਲ ਨਹੀਂ ਬਣਾਉਣੀ, ਬਸ ਜਦੋਂ ਤੱਕ ਚੀਨੀ ਘੁਲ ਜੇ ਉਦੋਂ ਤੱਕ ਆਪਾਂ ਇਹਨੂੰ ਪਕਾਵਾਂਗੇ। ਤੇ ਹੁਣ ਆਪਾਂ ਇੱਕ ਮੋਟੇ ਤਲੇ ਦੀ ਕੜਾਈ ਲਵਾਂਗੇ ਤੇ ਇਹਦੇ ਵਿੱਚ 1 ਕੱਪ ਤੋਂ 2-3 ਚਮਚ ਆਪਾਂ ਘੱਟ ਆਟਾ ਲਿਆ ਤੇ 2 ਚਮਚ ਆਪਾਂ ਸੂਜੀ ਪਾਵਾਂਗੇ ਤੇ 2 ਚਮਚ ਹੀ ਆਪਾਂ ਵੇਸਣ ਪਾਵਾਂਗੇ। ਹਾਲਾਂਕਿ ਜਿਹੜਾ ਗੁਰਦੁਆਰੇ ਵਿੱਚ ਮਿਲਦਾ ਹੈ ਉਹਦੇ ਵਿੱਚ ਸੂਜੀ ਤੇ ਵੇਸਣ ਨਹੀਂ ਹੁੰਦਾ, ਪਰ ਇੱਕ ਵਾਰ ਤੁਸੀਂ ਇਹ ਦੋਵੇਂ ਚੀਜ਼ਾਂ ਐਡ ਕਰਕੇ ਜ਼ਰੂਰ ਦੇਖੋ, ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੋਏਗਾ। ਯਾਨੀ ਕਿ ਜਿੰਨੀ ਆਪਾਂ ਚੀਨੀ ਲਈ ਸੀ ਓਨਾ ਹੀ ਆਟਾ ਤੇ ਸੂਜੀ, ਇਹ ਜਿਹੜਾ ਸਾਰਾ ਆਟਾ ਹੈ ਇਹ ਓਨਾ ਹੀ ਹੈ। ਤੇ ਬਾਕੀ ਮੇਜਰਮੈਂਟ ਮੈਂ ਉਹਦੇ ਵਿੱਚ ਲਿਖ ਦੇਵਾਂਗੀ ਡਿਸਕ੍ਰਿਪਸ਼ਨ ਬਾਕਸ ਵਿੱਚ। ਤੇ ਇਹਨੂੰ ਸੁੱਕਾ ਹੀ ਮੈਂ 2 ਮਿੰਟ ਵਾਸਤੇ ਭੁੰਨਿਆ ਹੈ ਲੋ ਫਲੇਮ ਤੇ। ਤੇ ਹੁਣ ਆਪਾਂ ਇੱਕ ਕਟੋਰੀ ਘਿਓ ਲਿਆ, ਯਾਨੀ ਕਿ 1 ਕੱਪ ਘਿਓ, ਜਿਹਦੇ ਵਿੱਚੋਂ 2-3 ਚਮਚ ਮੈਂ ਹਾਲੇ ਬਚਾ ਕੇ ਰੱਖਿਆ ਤੇ ਇਹਨੂੰ ਆਪਾਂ ਲਗਾਤਾਰ ਚਲਾਉਂਦੇ ਹੋਏ ਭੁੰਨਾਂਗੇ। ਫਲੇਮ ਆਪਾਂ ਲੋ ਰੱਖਣੀ ਹੈ, ਨਹੀਂ ਤਾਂ ਇਹ ਵਧੀਆ ਤਰੀਕੇ ਨਾਲ ਨਹੀਂ ਭੁੰਨੇਗਾ, ਆਟਾ ਅੰਦਰੋਂ ਕੱਚਾ ਰਹਿ ਜਾਏਗਾ। ਤੇ ਇਹਨੂੰ ਲਗਾਤਾਰ ਚਲਾਉਂਦੇ ਹੋਏ ਭੁੰਨਣਾ ਹੈ, ਛੱਡਣਾ ਨਹੀਂ। ਤੇ ਹੁਣ ਆਪਾਂ 1 ਚਮਚ ਹੋਰ ਘਿਓ ਪਾਵਾਂਗੇ ਤੇ 2-3 ਚਮਚ ਆਪਾਂ ਬਚਾ ਕੇ ਰੱਖਾਂਗੇ ਤੇ ਇਹਨੂੰ ਲਗਾਤਾਰ ਚਲਾਉਂਦੇ ਹੋਏ 8-10 ਮਿੰਟ ਵਾਸਤੇ ਭੁੰਨਾਂਗੇ, ਜਦੋਂ ਤੱਕ ਇਹਦਾ ਕਲਰ ਚੇਂਜ ਨਾ ਹੋ ਜੇ ਬਿਲਕੁਲ। ਤੇ ਇੱਥੇ ਆਪਣਾ ਕਲਰ ਬਿਲਕੁਲ ਜਿਹੜਾ ਬਦਾਮੀ ਕਲਰ ਦਾ ਹੋ ਗਿਆ, ਇਸ ਤਰੀਕੇ ਦਾ ਲਾਲ ਲਾਲ ਕਲਰ ਹੋ ਜਾਣਾ ਚਾਹੀਦਾ ਹੈ। ਤੇ ਹੁਣ ਪਾਵਾਂਗੇ ਆਪਾਂ ਕੱਟੇ ਹੋਏ ਬਦਾਮ। ਇਹ ਆਪਸ਼ਨਲ ਹੈ, ਤੁਸੀਂ ਡਰਾਈ ਫਰੂਟ ਜੇਕਰ ਪਸੰਦ ਨਾ ਕਰੋ ਤਾਂ ਸਕਿਪ ਕਰ ਸਕਦੇ ਹੋ। ਤੇ ਇਹਨੂੰ ਵੀ ਆਪਾਂ ਥੋੜਾ ਜਿਹਾ ਭੁੰਨਾਂਗੇ 1-2 ਮਿੰਟ ਵਾਸਤੇ। ਤੁਸੀਂ ਕਾਜੂ, ਬਦਾਮ ਤੇ ਹੋਰ ਕੋਈ ਵੀ ਡਰਾਈ ਫਰੂਟ ਐਡ ਕਰ ਸਕਦੇ ਹੋ ਜੇਕਰ ਤੁਹਾਨੂੰ ਪਸੰਦ ਹੋਏ। ਤੇ ਮੈਂ ਇਹਨੂੰ 1-2 ਮਿੰਟ ਵਾਸਤੇ ਭੁੰਨਿਆ। ਤੇ ਹੁਣ ਪਾਵਾਂਗੇ ਖੰਡ ਵਾਲਾ ਪਾਣੀ ਤੇ ਇਹਨੂੰ ਦੋ ਹਿੱਸਿਆਂ ਵਿੱਚ ਆਪਾਂ ਪਾਵਾਂਗੇ ਥੋੜਾ ਥੋੜਾ ਕਰਦੇ ਹੋਏ। ਤੇ ਫਲੇਮ ਆਪਾਂ ਹੁਣ ਮੀਡੀਅਮ ਰੱਖਣੀ ਹੈ, ਬਾਅਦ ਵਿੱਚ ਤੁਸੀਂ ਹਾਈ ਫਲੇਮ ਕਰ ਸਕਦੇ ਹੋ। ਇਹਨੂੰ ਥੋੜਾ ਕੇਅਰਫੁਲੀ ਪਾਉਣਾ, ਨਹੀਂ ਤਾਂ ਇਹਦੇ ਛਿੱਟੇ ਬਾਹਰ ਡਿੱਗਦੇ ਨੇ। ਤੇ ਇਹਨੂੰ ਲਗਾਤਾਰ ਚਲਾਉਂਦੇ ਹੋਏ ਆਪਾਂ ਘਿਓ ਸੈਪਰੇਟ ਹੋਣ ਤੱਕ ਪਕਾਵਾਂਗੇ, ਯਾਨੀ ਕਿ ਜਦੋਂ ਤੱਕ ਕੜਾਈ ਘਿਓ ਨਾ ਛੱਡ ਦੇ। ਤੇ ਲਗਾਤਾਰ ਇਸ ਤਰੀਕੇ ਨਾਲ ਘੁਮਾਉਣਾ ਹੈ। ਤੇ ਹੁਣ ਜਿਹੜਾ ਬਚਿਆ ਹੋਇਆ ਘਿਓ ਸੀ 2-3 ਚਮਚਾ, ਉਹ ਵੀ ਹੁਣ ਐਡ ਕਰਦੇ ਹਾਂ। ਲਾਸਟ ਵਿੱਚ ਘਿਓ ਪਾਉਣ ਨਾਲ ਇਹਦੀ ਸ਼ਾਈਨਿੰਗ ਬਹੁਤ ਵਧੀਆ ਹੁੰਦੀ ਹੈ ਤੇ ਹਲਵੇ ਦਾ ਸਵਾਦ ਵੀ ਹੋਰ ਵੱਧ ਜਾਂਦਾ ਹੈ।
ਤੁਸੀਂ ਛੱਡਣਾ ਨਹੀਂ ਵਿੱਚੇ, ਇਹਨੂੰ ਲਗਾਤਾਰ ਚਲਾਉਣਾ ਤੇ ਜਿਹੜੀ ਇਹ ਕੜਾਈ ਨੇ ਘਿਓ ਛੱਡਤਾ ਹੈ ਤੇ ਇਹ ਆਪਣਾ ਹਲਵਾ ਯਾਨੀ ਕਿ ਕੜਾਹ ਪ੍ਰਸ਼ਾਦ ਬਿਲਕੁਲ ਰੈਡੀ ਹੋ ਚੁੱਕਿਆ ਹੈ। ਬਹੁਤ ਹੀ ਜ਼ਿਆਦਾ ਵਧੀਆ ਸੌਫਟ ਦਾਣੇਦਾਰ ਬਣ ਕੇ ਤਿਆਰ ਹੋਇਆ। ਜੇਕਰ ਤੁਹਾਨੂੰ ਪਸੰਦ ਹੋਵੇ ਰੈਸਪੀ ਤਾਂ ਇਹਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਜ਼ਰੂਰ ਸਪੋਰਟ ਕਰਿਓ।